ਜਿਵੇਂ ਕਿ ਤੁਹਾਨੂੰ ਪਤਾ ਹੈ, ਪੂਰਾ ਪੰਜਾਬ ਇਸ ਵੇਲੇ ਹੜ੍ਹ ਦੀ ਮਾਰ ਹੇਠ ਚੱਲ ਰਿਹਾ ਹੈ, ਪਰ ਜਿਸ ਤਰ੍ਹਾਂ ਲੋਕ ਸੇਵਾ ਕਰ ਰਹੇ ਨੇ, ਮਤਲਬ ਚਾਰੇ ਦੀ ਸੇਵਾ ਕਰ ਰਹੇ, ਰਾਸ਼ਨ ਦੀ ਸੇਵਾ ਕਰ ਰਹੇ ਨੇ, ਪਰ ਉਸ ਤੋਂ ਵੀ ਵੱਧ ਜੋ ਤੁਹਾਨੂੰ ਪਤਾ ਵੀ ਠੇਕੇ ਤੇ ਜ਼ਮੀਨ ਲਈ ਹੋਵੇ ਤਾਂ ਕੋਈ ਵੀ ਵਾਪਸ ਨਹੀਂ ਕਰਦਾ, ਪਰ ਇਸ ਵਾਰ ਸਾਡਾ ਮੌਜੂਦ ਤੇ ਲੋਕ ਜੋ ਕਿ ਠੇਕੇ ਤੇ ਜ਼ਮੀਨ ਲੈ ਕੇ ਵੀ ਉਸ ਨੂੰ ਬੰਦੇ ਨੂੰ ਪੈਸੇ ਵਾਪਸ ਕਰ ਰਹੇ ਨੇ ਕਿ ਉਹਨਾਂ ਦੀ ਆਪਣਾ ਫਸਲ ਮਰ ਚੁੱਕੀ ਹੈ। ਭਾਜੀ, ਕੀ ਨਾਂ ਜੀ ਆਪਣਾ ਜੀ?
ਰਛਪਾਲ ਸਿੰਘ।
ਕੀ ਚੱਕਰ ਜੇ ਤੁਹਾਡੇ ਕੋਲ ਫਸਲ ਲਈ?
ਮੇਰੇ ਕੋਲ ਇਹਨੇ 3 ਕਿੱਲੇ ਪੈਲੀ ਠੇਕੇ ਲਈ। ਇਹਨੇ 1,80,000 ਰੁਪਈਆ ਮੈਨੂੰ ਅੱਜ ਤੋਂ 2 ਮਹੀਨੇ ਪਹਿਲੋਂ ਵਿਆਜੀ ਚੁੱਕ ਕੇ ਦਿੱਤਾ ਵਾ।
ਜੀ।
ਪਰ ਮੈਂ ਵਿਆਜ ਤੇ ਲੱਗਣ ਨਹੀਂ ਦਿੱਤਾ, ਕਿਉਂਕਿ ਅਜੇ ਤੇ ਵਿਆਜ ਦੇਣਾ ਸੀ ਉਹਨੂੰ।
ਜੀ।
ਵਿਆਜ ਲੱਗਣ ਨਹੀਂ ਦਿੱਤਾ। ਮੈਂ 1,80,000 ਸਮੇਤ ਇਹਦੇ ਖਰਚੇ ਦੇ, ਜੋ ਇਹਦਾ 3 ਕਿੱਲਿਆਂ ਦੇ ਖਰਚਾ ਆਇਆ, ਉਹ ਵਾਪਸ ਕਰ ਦਿੱਤਾ।
ਇਹ ਬੜੀ ਵੱਡੀ ਇੱਕ ਹੌਸਲੇ ਵਾਲੀ ਗੱਲ ਹੁੰਦੀ ਹੈ ਜੀ, ਮਤਲਬ ਜਿਗਰਾ ਚਾਹੀਦਾ ਇਹ ਕੰਮ ਕਰਨ ਵਾਸਤੇ, ਕਿਉਂਕਿ ਪੈਸੇ ਕੋਈ ਵੀ ਵਾਪਸ ਨਹੀਂ ਕਰਦਾ।
ਹਾਂਜੀ, ਦਿੱਤੇ ਪੈਸੇ ਕੌਣ ਵਾਪਸ ਕਰਦਾ? ਇਹਨੇ ਦਿੱਤੇ ਵੀ ਨਹੀਂ, ਲੋਕਾਂ ਨੂੰ ਬੜੇ ਦਿੱਤੇ ਇਹਨੇ। ਦਿੱਤੇ ਵੀ ਨਹੀਂ, ਜੇ ਇਸ ਤਰ੍ਹਾਂ ਹੀ ਸਾਰੇ ਹੀ ਕਰਨ, ਕੁਛ ਮਾੜੇ ਬੰਦੇ ਵੀ ਜ਼ਿਮੀਂਦਾਰ ਹੈਗੇ ਨੇ, ਲੈਂਦੇ ਤੇ ਤਕਰੀਬਨ ਤਕਰੀਬਨ ਬਹੁਤੇ ਪੈਲੀਆਂ ਠੇਕੇ ਹੀ ਲੈਂਦੇ ਨੇ।
ਜੀ।
ਹੁਣ ਜਿਹੜਾ ਮਾਲਕ ਵੱਡਾ, ਉਹਨੇ ਤੇ ਠੇਕੇ ਲੈਣੀ ਨਹੀਂ। ਜੇ ਮੰਨ ਲਓ ਉਹ ਵੀ ਲੈਂਦਾ ਤੇ ਉਹਦੇ ਨਾਲ ਵੀ ਧੱਕਾ ਹੁੰਦਾ, ਤੇ ਉਹ ਵੀ ਥੋੜਾ ਬਹੁਤਾ ਤੇ ਮਾਫ ਕਰਨਾ ਹੀ ਚਾਹੀਦਾ ਨਾ ਹਰ ਇੱਕ ਨੂੰ।
ਤੁਹਾਡੇ ਵੱਲ ਵੇਖ ਕੇ ਲੋਕਾਂ ਹੋਰਾਂ ਨੂੰ ਵੀ ਸੇਧ ਆਉਣੀ ਚਾਹੀਦੀ ਹੈ ਵੀ
ਹੋਰਨਾਂ ਨੂੰ ਆਉਣੀ ਚਾਹੀਦੀ ਹੈ ਜੀ। ਹੁਣ ਆਮ ਲੋਕੀ ਠੇਕੇ ਪੈਲੀਆਂ ਲੈਂਦੇ ਨੇ। ਹੁਣ ਜਿਹੜਾ ਠੇਕੇ ਪੈਲੀ ਲੈਂਦਾ ਉਹ ਤੇ ਮਾਰਿਆ ਗਿਆ। ਹੁਣ ਇਹਦਾ ਮੈਂ ਤੁਹਾਨੂੰ ਪੂਰਾ ਡਾਟਾ ਦੱਸਦਾ ਵੀ 22 ਲੱਖ ਰੁਪਈਏ ਦੇ ਥੱਲੇ ਆਉਂਦਾ ਏ, ਤੇ ਜੇ ਆਪ ਕਣਕ ਬੀਜਦਾ ਤੇ ਫੇਰ 10 ਲੱਖ ਦੇ ਥੱਲੇ ਆਉਂਦਾ ਏ।
ਹੁਣ ਤੁਸੀਂ ਇਹਨਾਂ ਨੂੰ ਪੈਸੇ ਵਾਪਸ ਕਰ ਰਹੇ ਹੋ ਜੀ?
ਪੈਸੇ ਵਾਪਸ ਕਰ ਰਹੇ ਆ ਜੀ।
ਪੈਸੇ ਵਾਪਸ ਕਰਨ ਤੋਂ ਨਾਲ ਹੋਰ ਕੀ ਵਾਪਸ ਕਰ ਰਹੇ ਹੋ ਜੀ?
ਇਹਨਾਂ ਦਾ ਜਿਹੜਾ ਖਰਚਾ ਲੱਗਾ ਵਾ, ਉਹ ਵਾਪਸ ਕਰ ਰਹੇ ਆ ਜੀ।
ਮਤਲਬ ਪੈਸੇ ਦੇ ਨਾਲ ਨਾਲ ਖਰਚਾ ਵੀ ਵਾਪਸ ਕਰ ਰਹੇ ਹੋ?
ਖਰਚਾ ਵਾਪਸ ਕਰ ਰਹੇ ਆ।
ਠੀਕ ਹੈ ਜੀ, ਪੈਸੇ ਦਿਓ ਜੀ ਇਹਨਾਂ ਨੂੰ।
ਆ ਲਓ ਜੀ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਲਭਾਇਆ ਜੀ।
ਕਿਹੜਾ ਪਿੰਡ ਜੀ?
ਪਿੰਡ ਬਿਸ਼ਨਕੋਟ ਜੀ।
ਅੱਜ ਤੁਸੀਂ ਠੇਕੇ ਦੀ ਪੈਸੇ, ਪੈਲੀ ਵਾਹੁਣੀ ਸੀ ਠੇਕੇ ਵਾਸਤੇ।
ਹਾਂਜੀ, ਹਾਂਜੀ।
ਤੇ ਤੁਸੀਂ ਪੈਸੇ ਵਾਪਸ ਲੈ ਰਹੇ ਹੋ, ਕਿੱਦਾਂ ਲੱਗ ਰਿਹਾ?
ਇਹ ਭਾਜੀ ਹੋਣਾਂ ਦੀ ਬਹੁਤ ਮਿਹਰਬਾਨੀ ਆ। ਇਹਨਾਂ ਨੂੰ ਮੈਂ 1,80,000 ਰੁਪਈਆ ਦਿੱਤਾ ਸੀ, ਇਹਨਾਂ ਮੈਨੂੰ 1,80,000 ਰੁਪਈਆ ਦੇ ਦਿੱਤਾ ਵਾ। ਨਾਲ ਜਿਹੜਾ ਖਰਚਾ ਹੋਇਆ ਸੀ 25-30 ਹਜ਼ਾਰ ਰੁਪਈਆ, ਉਹ ਵੀ ਉਹਨਾਂ ਦੇ ਦਿੱਤਾ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੋਈ ਏਦਾਂ ਪਹਿਲਾਂ ਕਰਦਾ ਵੇਖਿਆ ਕੋਈ ਜੀ?
ਨਾ ਜੀ, ਅੱਜ ਤੋੜੀ ਤਾਂ ਕੋਈ ਨਹੀਂ ਕਰਦਾ ਵੇਖਿਆ ਜੀ। ਇਹ ਪਹਿਲੀ ਵਾਰੀ ਹੈ ਜੀ, ਪਹਿਲੀ ਵਾਰੀ ਇਹਨਾਂ ਨੇ ਪੈਸੇ ਵਾਪਸ ਕੀਤੇ ਨੇ, ਨਹੀਂ ਤੇ ਨਹੀਂ, ਕੋਈ ਨਹੀਂ ਕਰਦਾ ਜੀ।
ਹੋਰ ਲੋਕਾਂ ਨੂੰ ਕੀ ਮੈਸੇਜ ਦਿਓਗੇ?
ਹੋਰ ਮੈਸੇਜ ਇਹੋ ਆ ਵੀ ਸਾਰੇ ਭੈਣ ਭਰਾ ਏਦਾਂ ਕਰਨ ਤੇ ਜਿਹੜੇ ਠੇਕੇ ਵਾਲੇ ਆਦਮੀ ਬਚ ਜਾਣ।
ਮਤਲਬ ਇੱਕ ਦੂਜੇ ਦੀ ਬਾਂਹ ਫੜੀ
ਇੱਕ ਦੂਜੇ ਦੀ ਬਾਂਹ ਫੜੀ ਜਾਏ। ਏਦਾਂ ਸਾਰੇ ਭੈਣ ਭਰਾਵਾਂ ਨੂੰ ਕਰਨਾ ਚਾਹੀਦਾ।
ਠੀਕ ਹੈ। ਹੁਣ ਤੁਹਾਨੂੰ ਕਿੰਨੇ ਪੈਸੇ ਮਿਲੇ ਜੀ?
ਹੁਣ ਮੈਨੂੰ ਮਿਲਿਆ 1,80,000 ਤੇ 20,000 ਉਹਨਾਂ ਖਰਚਾ ਦਿੱਤਾ ਮੈਨੂੰ।
ਤੇ ਅੱਗੋਂ ਪੈਲੀ ਆਪ ਵਾਹੁਣਗੇ ਜੀ?
ਪੈਲੀ ਆਪ ਵਾਹੁਣਗੇ, ਉਹ ਇਹਨਾਂ ਦੀ ਮਰਜ਼ੀ ਹੈ ਜੀ।
ਠੀਕ ਹੈ।
ਹਾਂਜੀ।
ਸੋ ਤੁਸੀਂ ਦੇਖਿਆ ਵੀ ਕਿਸਾਨ ਕਿਸ ਤਰ੍ਹਾਂ ਲੋਕ ਮਤਲਬ ਪੈਸੇ ਲੈ ਕੇ ਵਾਪਸ ਨਹੀਂ ਕਰਦੇ, ਪਰ ਇੱਥੇ ਇਹੋ ਜਿਹੇ ਬੰਦੇ ਹੈਗੇ ਨੇ ਵੀ ਜਿਹੜੇ ਮਤਲਬ ਠੇਕੇ ਤੇ ਦਿੱਤੀ ਜ਼ਮੀਨ ਦੇ ਪਤਾ ਵੀ ਮਤਲਬ ਪਾਣੀ ਕਰਕੇ ਖਰਾਬ ਹੋ ਚੁੱਕੀ ਆ, ਉਹ ਸਾਰਾ ਠੇਕੇ ਦੇ ਨਾਲ ਨਾਲ ਉਹਦਾ ਖਰਚਾ ਵੀ ਵਾਪਸ ਕੀਤਾ ਉਹਨਾਂ ਨੇ। ਬਣੇ ਰਹੋ KALANAUR POST NEWS ਦੇ ਨਾਲ। ਧੰਨਵਾਦ।